ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਨਵੀਂ ਪਿਪਲੀ ਦੇ ਵਿੱਚ, ਤੇ ਨਵੀਂ ਪਿਪਲੀ ਪਿੰਡ ਦੇ ਵਿੱਚ ਆ ਕੇ ਤੁਸੀਂ ਆਉਣਾ ਵਾ ਮਿੱਤਰੋ ਬਾਈ ਜੱਸੇ ਦੇ ਕੋਲ। ਤੁਹਾਡੀਆਂ ਕਾਫੀ ਕਮੈਂਟ ਤੇ ਤੁਹਾਡੀ ਵੇਟ ਸੀ ਵੀ ਜੱਸਾ ਕਿੱਥੇ ਆ। ਜੱਸਾ ਬਾਈ ਚਾਹ ਗੋਗ ਬਣਾ ਕੇ ਦੋ ਮਹੀਨੇ ਟਿਕ ਕੇ ਬਹਿ ਗਏ, ਗੁੱਥੀ ਬਣਾ ਲਈ ਸੀ, ਨਾਲੇ ਤੇ ਉੱਥੇ ਸੁੱਟੀ ਆਏ ਭਾਂਡੇ ਪਾਈ ਤੁਰਿਆ ਏ, ਤੇ ਹੁਣ ਹੋ ਗਏ ਮਾਰੇ ਉੱਪਰ ਜਿਹੜੀਆਂ ਗੁੱਥੀਆਂ ਸੀਗੀਆਂ ਭਰ ਗਈਆਂ ਇਹਨਾਂ ਦੀਆਂ, ਤੇ ਹੁਣ ਆ ਗਏ ਫਿਰ ਇਹ ਪੁਰਾਣੀ ਲੈਣ ਤੇ। ਹੁਣ ਕਹਿੰਦੇ ਵੀ ਸਾਬਿਆ ਤਕੜਾ ਹੋ ਜਾ। ਮੈਂ ਮੈਂ ਪਹਿਲਾਂ ਹੀ ਤਕੜਾ ਵਾਂ ਮਿੱਤਰੋ, ਤੁਸੀਂ ਹੋ ਜਾਓ। ਅੱਜ ਤਿੰਨ ਮੱਝਾਂ ਦਿਖਾਵਾਂਗੇ ਆਪਾਂ ਤੁਹਾਨੂੰ। ਪਹਿਲਾਂ ਇੱਕ ਢਾਕ ਤਲਵਾਰੀ ਮੈਂ ਦਿਖਾਉਣੀ ਆ, ਜਿਹਨੂੰ ਤੁਸੀਂ ਕਈ ਭਰਾ ਮਾੜੀ ਗਿਣਦੇ ਤੇ ਕਈ ਚੰਗੀ, ਪਰ ਮੇਰੇ ਹਿਸਾਬ ਦੇ ਨਾਲ ਹਰ ਇੱਕ ਚੀਜ਼ ਚੰਗੀ ਹੁੰਦੀ ਆ ਬਾਈ। ਮਾੜੇ ਤਾਂ ਆਪਾਂ ਵਾਂ ਜਿਹੜਾ ਇੱਕ ਦੂਜੇ ਦਾ ਬੁਰਾ ਸੋਚਦੇ ਆ। ਪਸ਼ੂ ਕੋਈ ਵੀ ਮਾੜਾ ਨਹੀਂ ਹੁੰਦਾ, ਕਿਉਂਕਿ ਇਹ ਬੁਰਾ ਨਹੀਂ ਸੋਚਦੇ ਕਿਸੇ ਬਾਰੇ, ਆਪਾਂ ਹੀ ਇੱਕ ਦੂਜੇ ਦਾ ਬੁਰਾ ਸੋਚਦੇ, ਆਪਾਂ ਹੀ ਮਾੜੇ ਆ ਮਿੱਤਰੋ। ਬਾਕੀ ਅੱਜ ਤੁਹਾਨੂੰ ਜਾਨਵਰ ਤਿੰਨ ਦਿਖਾ ਦਨੇ, ਤਿੰਨਾਂ ਦੀ ਪ੍ਰੋਪਰ ਜਾਣਕਾਰੀ, ਪ੍ਰੋਪਰ ਡਿਟੇਲ ਆਪਾਂ ਵੀਰੇ ਤੋਂ ਲੈ ਲੈਂਦੇ। ਆਓ ਮਿਲਦੇ ਜੱਸੇ ਬਾਈ ਨੂੰ, ਸਾਰੀ ਗੱਲਬਾਤ ਕਰਦੇ ਭਰਾ ਦੇ। ਜੱਸੇ ਵੀਰੇ ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਆ ਵੱਡੇ ਬਾਈ?
ਸਤਿ ਸ੍ਰੀ ਅਕਾਲ ਬਾਈ। ਵਧੀਆ ਵੀਰੇ।
ਸਿਹਤਾਂ ਦੇ ਪਰਿਵਾਰ ਬਾਈ ਚੜ੍ਹਦੀ ਕਲਾ 'ਚ ਆ।
ਹਾਂਜੀ ਹਾਂਜੀ, ਵਧੀਆ, ਚੜ੍ਹਦੀ ਕਲਾ। ਹਾਂਜੀ ਹਾਂਜੀ।
ਅੱਜ ਤਿੰਨ ਜਾਨਵਰ ਹੋਣਗੇ ਆਪਣੇ ਕੋਲੇ ਹਨਾ?
ਹਾਂਜੀ ਵੀਰੇ।
ਪਹਿਲੇ ਨੰਬਰ ਤੇ ਢਾਕ ਤਲਵਾਰੀ, ਮੈਂ ਇਹਦੇ ਤੋਂ ਸ਼ੁਰੂਆਤ ਕਰ ਲਈਏ ਬਾਈ, ਕੀ ਡਿਟੇਲ ਆ? ਕੱਢੀ ਬਾਹਰ ਨੂੰ ਵੀਰੇ।
ਇਹ ਦੂਜਾ ਸੂਆ ਵੀਰੇ, ਦੂਜਾ ਸੂਆ।
ਹੈ ਦੂਜਾ ਸੂਆ ਸੂਣਾ ਨੇ ਝੋਟੀ ਨੇ।
ਹਾਂਜੀ।
ਠੀਕ ਹੈ ਵੀਰੇ, ਕਿੰਨੇ ਦਿਨ ਬਾਕੀ ਆ ਬਾਈ?
ਬਾ ਇੱਕ ਦੋ ਦਿਨ ਲਊਗੀ ਬਾਈ, ਤਿਆਰੀ ਤੇ ਹੁਣ ਤਾਂ।
ਤਿਆਰੀ 'ਚ ਹੀ ਆ ਹਨਾ? ਦੁੱਧ ਕੀ ਦੱਸਿਆ ਮਾਲਕਾਂ ਨੇ ਬਾਈ?
ਮਾਲਕ ਆਂਦੇ ਪਹਿਲਾਂ ਦਾ ਪਾਇਆ ਦਸ ਕਿਲੋ,
ਠੀਕ ਹੈ ਬਾਈ, ਦੇ ਦੂਗੀ ਝੋਟੀ ਬਾਰਾਂ ਤੇਰਾਂ ਕਿਲੋ ਦੁੱਧ?
ਬਾਰਾਂ ਕਿਲੋ ਤੇਰਾਂ ਕਿਲੋ ਦੁੱਧ ਆਰਾਮ ਨਾਲ ਪਾ ਦੂਗੀ ਝੋਟੀ।
ਹੂੰ ਬਾਕੀ ਦੁੱਧ ਤਾਂ ਯਾਰ ਸੇਵਾ ਦਾ ਬਾਈ, ਕਿਉਂਕਿ ਬਾਈ ਐਵੇਂ ਕਹਿਣ ਨੂੰ ਆਪਾਂ ਪੰਦਰਾਂ ਕਹਿ ਕੇ ਦੇ ਦੀ, ਅਗਲਾ ਪੱਠੇ ਨਾ ਪਾਵੇ ਫਿਰ ਕਿੱਥੋਂ ਦੇ ਦੂਗੀ ਬਾਈ ਇਹ ਹਨਾ?
ਹਾਂਜੀ ਹਾਂਜੀ, ਦੁੱਧ ਸੇਵਾ। ਹਾਂਜੀ ਹਾਂਜੀ ਹਾਂਜੀ, ਇਹ ਤਾਂ ਹੈਗਾ, ਸਹੀ ਗੱਲ,
ਬਾਕੀ ਇੱਕ ਗੱਲ ਆ, ਪਿਓਰ ਢਾਕ ਤਲਵਾਰੀ ਝੋਟੀ ਆ, ਕਿਉਂਕਿ ਜਿੰਨੀ ਢਾਕ ਤਲਵਾਰੀ ਦੇ ਮਿੱਤਰੋ ਇਹ ਕੈਂਡੀ ਮੈਂ ਆ, ਜਿਹਨੂੰ ਕੈਂਡੀ ਵੀ ਕਹਿ ਦਿੰਦੇ ਆ ਮਿੱਤਰੋ ਤੇ ਢਾਕ ਤਲਵਾਰੀ ਵੀ ਕਹਿ ਦਿੰਦੇ ਆ।
ਸਹੀ ਗੱਲ ਆ।
ਵਾ ਮੈਂ ਮੈਂ ਦੀ ਬਰੀਕੀ ਵੇਖੋ ਮਿੱਤਰੋ ਕਿਰਾਂ ਦੀ ਝੋਟੀ ਦੀ, ਥੋੜੀ ਜਿਹੀ ਓਪਰਾ ਕਰਦੀ ਆ ਬਾਈ ਹੁਣਾਂ ਦੇ ਕੋਲ। ਲੇਵਾ ਲੂਵੇ ਵੱਲੋਂ ਬਾਹਲੀ ਖਰੀ ਆ ਯਾਰ ਕੱਟੀ ਕਰਮਾਂ ਵਾਲੇ। ਦੂਜਾ ਸੂਆ, ਸਿੰਘ ਸੂੰ ਦਾ ਸਾਈਜ਼ ਆ ਜਿਹੜਾ ਉਹ ਵੀ ਓਕੇ ਦੀ ਰਿਪੋਰਟ ਆ ਜਮਾਂ। ਕਹਿਣ ਤੋਂ ਭਾਵ ਇਹ ਆ ਯਾਰ ਵੀ ਚੀਜ਼ ਆ ਇੱਕ ਪਿਓਰ ਕੈਂਡੀ ਮੈਂ ਆ, ਸਿੰਗ ਕੰਨ ਦੇ ਥੱਲੋਂ ਦੀ ਲੰਘਦਾ, ਗੋਲ ਦੂਜਾ ਸਿੰਗ ਆ ਮਿੱਤਰੋ। ਕਰਮਾ ਸਾਰੀ ਮੈਂ ਚੰਗੀ ਆ, ਆਪਾਂ ਰੇਟ ਪੁੱਛ ਲੈ। ਅੱਛਾ ਜੱਸੇ ਬਾਈ, ਕੀ ਰੇਟ ਰੱਖਿਆ ਜਾਂਦਾ ਬਾਈ?
ਹਾਂਜੀ, ਰੇਟ ਬਸ ਤੋਕੜਾਂ ਵਾਲਾ ਹੀ ਭਾਅ ਜਾਵਾਂ, ਪਚਾਨਵੇਂ ਹਜ਼ਾਰ ਰੁਪਈਆ ਖੁੱਲਾ ਕਰਾਂਗੇ।
ਕਿੰਨਾ ਮਾਨਤਾਨ ਵਿੱਚੋਂ? ਠੀਕ ਆ ਬਈ। ਲੈ ਵੀ ਮਿੱਤਰੋ ਪਚਾਨਵੇਂ ਹਜ਼ਾਰ ਰੁਪਿਆ ਸਿਰਫ ਇਹ ਮੈਂ ਦਾ ਮੁੱਲ, ਜਾਮਣ ਵਾਂਗੂ ਕਾਲੀ ਸ਼ਾਹ। ਲੈ ਵੀ ਦੀਪ ਸਿੰਘ ਕੈਮਰਾ ਲਾ ਦੀ ਕਰਾਂ ਦੀ ਮੂੰਹ ਤੇ ਆ ਇਹਦਾ ਮਿੱਤਰੋ ਕੈਂਡੀ ਦਾ ਮੂੰਹ ਵੇਖ ਲਓ ਕਰਮ ਵਾਲੀ ਦਾ। ਆ ਵਾ ਮਿੱਤਰੋ ਇਹਦਾ ਸਿੰਗ ਢਾਕ ਤਲਵਾਰਾ, ਮੂੰਹ ਮੱਥੇ ਦੀ ਬਾਡੀ ਬਣਤਰ ਦੀ, ਥੱਲੋਂ ਲੋਲੀ ਪੋਲੀ ਜਿੰਨੀ ਹੈਗੀ ਆ ਝੋਟੀ ਮਿੱਤਰੋ ਜਾਨ ਵਾਲੀ ਤੇ ਸ਼ਾਨਦਾਰ ਆ। ਪਚਾਨਵੇਂ ਹਜ਼ਾਰ ਰੁਪਈਏ ਦੇ ਵਿੱਚੋਂ ਮਾਨਤਾਨ ਖੁੱਲਾ ਡੁੱਲਾ ਹੋ ਜਾਊਗਾ। ਤੇ ਆ ਆ ਗਈ ਵੱਡੀ ਮੈਂ ਦੋ ਨੰਬਰ ਤੇ ਬਾਈ, ਇਹਦੇ ਬਾਰੇ ਦੱਸੀ ਬਾਈ।
ਇਹ ਵੀ ਦੂਜਾ ਸੂਆ ਬਾਈ।
ਦੂਜਾ ਸੂਆ, ਤੇ ਸੂਈ ਨੂੰ ਕਿੰਨਾ ਟਾਈਮ ਹੋ ਗਿਆ ਬ੍ਰਦਰ?
ਹਾਂਜੀ, ਦੁੱਧ ਸੂਈ ਨੂੰ ਹਫਤਾ ਹੋ ਗਿਆ ਵੀਰੇ।
ਠੀਕ ਹੈ, ਕਿੰਨੇ ਦੁੱਧ ਤੇ ਚੱਲਦੀ ਪਈ ਹੁਣ?
ਤੇਰਾਂ ਕਿਲੋ ਦੁੱਧ ਆ ਬਈ, ਬਾਰਾਂ ਕਿਲੋ ਕਹਿ ਕੇ ਆ ਜੇ ਕੋਈ,
ਠੀਕ ਹੈ ਬਈ, ਬਾਰਾਂ ਕਿਲੋ ਤੇ ਆਪਾਂ ਚਵਾ ਦਿਆਂਗੇ।
ਕੰਡੇ ਲਾ ਦਾਂਗੇ।
ਠੀਕ ਹੈ, ਵੱਡੀ ਵੱਡੀ ਬਹੁਤ ਹੈ ਯਾਰ ਹਨਾ।
ਬਹੁਤ ਵੱਡੀ ਮੈਂ। ਹਾਂਜੀ,
ਹੂੰ ਮੈਂ ਮਿੱਤਰੋ ਦੇਖੋ ਕਰੇ ਕੱਦ ਕੱਦ ਮੈਂ ਦਾ ਵੇਖਿਓ ਕਰਾਂ ਦੀ, ਤੁਹਾਨੂੰ ਆਪ ਵੀ ਪਸੰਦ ਆਉਣੀ ਆ।
ਹਾਥੀ ਦਾ ਬੱਚਾ ਹੀ ਆ ਬਾਈ।
ਹਾਂ ਵਾਕਿਆ ਹੀ ਯਾਰ ਹਨਾ।
ਨਹੀਂ ਠੀਕ ਹੈ ਯਾਰ, ਮੈਂ ਹਜੇ ਥੱਲੋਂ ਦੇ ਨੇ ਬਹੁਤ ਚੰਗੀ ਤਿਆਰ ਹੋ ਜਾਣਾ।
ਹਾਂ ਬਾਈ, ਟਾਈਮ ਕਿਹੜਾ ਹੋਇਆ ਨਾਲੇ ਅਜੇ?
ਸ਼ਾਮ ਤੀਕ ਇਹਦਾ ਟਾਈਮ ਕਿਹੜਾ ਹੋਇਆ? ਟਾਈਮ ਵੇਖ ਲਓ ਵੀਡੀਓ ਦਾ ਬਾਈ, ਸਿਰਫ ਦਸ ਸਾਢੇ ਦਸ ਹੋਏ ਆ, ਦਸ ਵੱਜ ਕੇ ਇਕਵੰਜਾ ਮਿੰਟ ਆ ਮਿੱਤਰੋ। ਆਹ ਵੇਖ ਲਓ ਬਾਈ, ਤੇ ਇਹਨੇ ਕਿੱਥੇ ਤਿਆਰ ਹੋਣਾ ਸ਼ਾਮਾਂ ਤਾਈਂ ਯਾਰ।
ਕੱਟੀ ਮਗਰ
ਨਾੜਾ ਨੂੜਾ ਲੇਵੇ ਤੇ ਵਿਖਾਈ ਦੀ ਪਈ ਇਹਦੇ ਮੈਂ। ਹਾਂ, ਦੁੱਧ ਵਾਲੀ ਪੰਦਰਾਂ ਕਿਲੋ ਦੁੱਧ ਖੁੱਲਾ ਡੁੱਲਾ ਟਿਕਮਾ ਮੈਂ ਦੇਈ ਜਾਊਗੀ।
ਆਰਾਮ ਨਾਲ ਪਾਊ ਬਈ, ਲੇਟੀ ਲੂਟੀ ਪੈ ਗਈ ਹੋਈ ਆਪਾਂ ਚੱਲ ਦੋ ਦਿਨ ਹੋ ਗਿਆ ਇਹਨੂੰ।
ਹਾਂ ਬਾ ਐਵੇਂ ਆਪਾਂ ਵੀਹ ਨਹੀਂ ਕਹਿੰਦੇ, ਪੰਦਰਾਂ ਕਿਲੋ ਟਿਕਮਾ ਦੁੱਧ ਮੈਂ ਦੇਈ ਜਾਊਗੀ। ਤੇ ਮਗਰ ਇਹਦੇ ਕੱਟੀ ਆ। ਆਪ ਵੀ ਮੈਂ ਬੱਚੇ ਚਾਹੇ ਤੁਸੀਂ ਨੀਲੀ ਰਾਵੀ ਦਿੰਦੇ ਤਾਂ ਟੌਪ ਲੈ ਲਓ, ਕਿਉਂਕਿ ਗ੍ਰੇਡਡ ਮੱਝਾਂ ਦੇ ਵਿੱਚ ਪੈਂਦੀ ਆ, ਚੰਗੀ ਮੈਂ ਆ। ਹਾਂ ਠੀਕ ਆ ਬਾਈ। ਤੇ ਆ ਜਾ ਬਾਈ ਤਿੰਨ ਨੰਬਰ ਤੇ ਮੈਂ ਜਿਹੜੀ, ਇਹਦੇ ਬਾਰੇ ਇਹਦੇ ਬਾਰੇ ਦੱਸ ਦੇ ਰੇਟ ਸੱਚ ਵੀਰੇ।
ਇਹਦਾ ਮੁੱਲ ਵੀਰੇ ਸਵਾ ਲੱਖ।
ਇੱਕ ਲੱਖ ਪੱਚੀ ਹਜ਼ਾਰ ਮਾਨਤਾਨ ਵਿੱਚੋਂ।
ਹਾਂਜੀ, ਖੁੱਲਾ ਕਰਾਂਗੇ।
ਠੀਕ ਹੈ ਬਾਈ। ਤੇ ਤਿੰਨ ਨੰਬਰ ਵਾਲੀ ਮੈਂ ਜਿਹੜੀ ਬਾਈ, ਤੀਜਾ ਸੂਆ ਸੂਈ ਆ।
ਉਹ ਤੀਜਾ ਸੂਆ ਸੂਈ ਹੈ ਬਾਈ। ਹਾਂਜੀ, ਉਹਨੂੰ ਵੀ ਹਫ਼ਤਾ ਹੀ ਹੋਣ ਵਾਲਾ ਬਈ।
ਕਿੰਨੇ ਦਿਨ ਹੋ ਗਏ ਸੂਈ ਨੂੰ ਬਾਈ? ਹਫਤਾ ਹੀ ਹੋ ਗਿਆ ਸੂਈ। ਨੀਲੀ ਜੀ ਪੈਂਦੀ ਹੈ ਨਾ, ਮੱਖਾ ਜੇ ਜਵਾਬ ਹੈਗੇ ਕਿ ਨਹੀਂ?
ਹਾਂਜੀ, ਥੋੜੇ ਥੋੜੇ ਆ।
ਮਾੜੇ ਮਾੜੇ ਹੈਗੇ। ਹਾਂ, ਨੌ ਪਾਰਾ। ਹੂੰ ਆ ਬਾਈ ਮਿੱਤਰੋ, ਇਹ ਤੀਜਾ ਸੂਆ ਸੂਈ ਆ ਹੈ।
ਹਾਂਜੀ, ਨੌ ਕੁ ਭਰ ਗਿਆ। ਹਾਂਜੀ, ਹਾਂ ਬਾਈ,
ਲੇਵਾ ਲੂਆ ਬੜਾ ਖੋਲਣਾ ਬਹੁਤ ਗਿਆ। ਟਾਈਮ ਕਿਹੜਾ ਹੋਇਆ? ਥੱਲੋਂ ਤੰਬੂ ਤਾਂ ਨਹੀਂ ਫਿਰਦੀ ਹੈ ਯਾਰ। ਕਿੰਨੇ ਦੁੱਧ ਤੇ ਚੱਲਦੀ ਪਈ ਹੁਣ?
ਹੋਣਾ ਹੈਗਾ ਅੱਠ ਨੌ ਕਿਲੋ ਦੁੱਧ ਬਾਈ ਠੰਡਾ।
ਕਿੱਧਰ ਸੂਈ ਆ ਵੀਰੇ?
ਇਹਨੂੰ ਛੇ ਸੱਤ ਦਿਨ ਹੀ ਹੋਏ ਨੂੰ ਹੋਇਆ ਯਾਰ, ਸੂਈ ਲਿਆਂਦੀ ਆਪਾਂ, ਆਪਾਂ ਨੂੰ ਪਤਾ ਹੈ।
ਕੱਟਾ ਮਗਰ ਕੇ ਕੱਟੀ? ਕੱਟਾ ਇਹਦੇ ਮਗਰ?
ਕੱਟਾ ਬਾਈ।
ਕੱਟਾ ਬੜਾ ਚੰਗਾ ਆਇਆ ਹਨਾ।
ਹਾਂ ਬਾਈ,
ਹੂੰ ਨਹੀਂ ਠੀਕ ਹੈ। ਇਹ ਇਹਦਾ ਮੁੱਲ ਕੀ ਹੈ ਜੱਸੇ ਬਾਈ?
ਇਹਦਾ ਵੀ ਪਚਾਨਵੇਂ ਬਾਈ।
ਇਹਦਾ ਵੀ ਪਚਾਨਵੇਂ, ਇਹਦਾ ਵੱਡੀ ਦਾ ਸਵਾ। ਭਾਅ ਤਾਂ ਤੇਰੇ ਆਏ ਆ ਯਾਰ, ਜਿੱਥੋਂ ਜੇ ਆਪਾਂ ਜ਼ਿਮੀਂਦਾਰ ਭਰਾਵਾਂ ਤੋਂ ਲੈਨੇ ਉੱਥੇ ਜੇ ਪਤੰਦਰਾ ਮੁੱਲ ਹੀ ਕਰੀ ਜਾਂਦਾ ਤੂੰ ਹੈ।
ਹਾਂ
ਹਾਂ ਯਾਰ, ਹੁਣ ਆਹ ਹੋਲੀ ਝੋਟੀ ਆਪਾਂ ਜ਼ਿਮੀਂਦਾਰ ਦੇ ਘਰੋਂ ਸਵਾ ਨੂੰ ਫੜਦੇ ਆ ਤੇ ਆਪਾਂ ਮੁੱਲ ਹੀ ਕੀਤਾ ਬਈ ਚਾਹੁੰਦਾ ਰਿਹਾ ਜੱਸਿਆ ਤੇਰੇ ਉਸੇ ਗੱਲ ਨੂੰ ਲੋਕ ਪਿਆਰ ਕਰਦੇ ਆ ਤੈਨੂੰ।
ਆ ਚੱਲ ਆਪਾਂ ਨੂੰ ਬਾਈ ਦੁੱਧ ਦੀ ਆ। ਹਾਂਜੀ ਹਾਂਜੀ,
ਹਾਂ, ਮਾਣ ਤਾਣ ਵੀ ਦੋਵਾਂ ਦੇ ਖੋਲ।
ਜੋੜਾ ਕੋਈ ਲਊਗਾ ਬਈ ਆਪਾਂ ਸੌ ਕਿਲੋਮੀਟਰ ਵਾਟ ਫਰੀ ਜੋੜਾ ਲਊਗਾ, ਦੋ ਸੌ ਹੀ ਜਾਣ ਕੋਈ ਚੱਕਰ।
ਜੇ ਜੋੜਾ ਲੈ ਲਊ ਕੋਈ ਦੋ ਸੌ ਹੀ ਚਾਹਣ ਦੇ ਫਿਰ ਵੇਖੀ ਜਾਓ। ਹਾਂ, ਪਹੁੰਚਦੇ ਘਰੇ ਕਰਦੇ ਵੇਖੀਏ, ਕੁਛ ਨਹੀਂ ਹੁੰਦਾ, ਸਾਰੀ ਉਮਰ ਕਮਾਉਣਾ ਹੀ ਆ, ਇੱਕ ਜੇ ਨਾ ਬਣੂਗਾ ਹੋਰ ਕੀ ਹੋ ਜੂ।
ਹਾਂ,
ਲੈ ਮਿੱਤਰੋ ਆਹ ਵੇਖ ਲਓ ਬਾਈ, ਆਹ ਤਿੰਨ ਜਾਨਵਰ ਜੱਸੇ ਬਾਈ ਦੇ, ਤਿੰਨਾਂ ਦੇ ਭਾਅ। ਨੰਬਰ ਜੱਸੇ ਕਿੰਨਾ ਆ ਗਿਆ?
ਸਤੱਤਰ ਇੱਕ ਛਿਆਨਵੇਂ ਬਾਈ ਪੰਜ ਛਿਆਸੀ, ਛਿਆਨਵੇਂ ਬਾਈ ਪੰਜ ਛਿਆਸੀ, ਸਤੱਤਰ ਇੱਕ ਛਿਆਨਵੇਂ ਬਾਈ ਪੰਜ ਛਿਆਸੀ।
ਹਾਂ, ਸਤੱਤਰ ਇੱਕ ਹਾਂ ਲੈ ਆਹ ਨੰਬਰ ਆ ਬਾਈ ਮਿੱਤਰੋ ਬਾਈ ਦਾ, ਇਸ ਤੇ ਕਰ ਲਿਓ ਗੱਲਬਾਤ ਬਾਈ ਤੇ ਜਾਣਕਾਰੀ ਵਿੱਚ ਕਰ ਲਿਓ ਜੇ ਵਾਧਾ ਸਾਰੀ ਵੀਡੀਓ ਦੇਖ ਕੇ। ਜਿਉਂਦੇ ਰਹੋ, ਸ਼ੁਕਰੀਆ। ਪਿੰਡ ਪਿ- ਨਵੀਂ ਪਿਪਲੀ, ਜ਼ਿਲ੍ਹਾ ਫਰੀਦਕੋਟ, ਫਰੀਦਕੋਟ ਤੋਂ ਫਿਰੋਜ਼ਪੁਰ ਰੋਡ ਦੇ ਉੱਤੇ ਸਥਿਤ।